ਕੀ ਨਾਮ ਹੈ?
ਸਿਮਰਨ।
ਹਾਂ ਸਿਮਰਨ ਜੀ, ਕੀ ਵਾਕਿਆ ਹੋਇਆ ਜੀ ਤੁਸੀਂ ਜਿਹੜਾ ਕਾਬੂ ਕੀਤਾ ਕਾਬੂ ਕੀਤਾ?
ਇਹ ਇੱਥੋਂ ਦੀ ਲਾਹੌਰੀ ਗੇਟ ਤੋਂ ਲੈ ਕੇ, ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਦੁਖਨਿਵਾਰਨ ਸਾਹਿਬ ਵਾਲੀ ਪੁਰਾਣੀ ਆਪਣਾ ਪੁਲ ਤੋਂ ਜਾ ਰਿਹਾ ਸੀਗਾ ਤੇ ਕਈਆਂ ਨੂੰ ਫੇਟ ਮਾਰਦਾ ਜਾ ਰਿਹਾ ਸੀ ਇਹ ਬੰਦਾ, ਤੇ ਬਹੁਤ ਬੰਦਿਆਂ ਨੇ ਇਹਦੀ ਵੀਡੀਓ ਵੀ ਬਣਾਈ ਹੈ ਤੇ ਉਹ ਸਾਰੇ ਚੈਨਲਾਂ ਨੂੰ ਵੀ ਦਿੱਤੀ ਹੈ।
ਕਾਰਨ ਕੀ ਲੱਗਿਆ ਤੁਹਾਨੂੰ ਦੇਖਣ ਵਿੱਚ?
ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀਗਾ ਜੀ, ਤੇ ਜਿਹੜਾ ਵੀ ਆ ਰਿਹਾ ਸੀ ਅੱਗੇ, ਮੈਂ ਮੈਂ ਵੀ ਵੀਡੀਓ ਬਣਾਈ ਹੈ, ਤਾਂ ਮੈਂ ਵੀ ਲੋਕਾਂ ਨੂੰ ਕਿਹਾ ਵੀ ਸਾਈਡ ਤੇ ਕਰ ਲਓ, ਸਾਈਡ ਤੇ ਹੋ ਜਾਓ, ਉਹਨਾਂ ਦਾ ਬਚਾਅ ਕਰ ਲਓ। ਵਿੱਚ ਬਹੁਤ ਬੰਦਿਆਂ ਨੇ ਵੀਡੀਓ ਬਣਾਈ ਹੈ ਵੀ ਸਾਈਡ ਤੇ ਕੀਤਾ ਇਹਨਾਂ ਨੂੰ।
ਵਿੱਚ ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ ਤਿੰਨ ਬੰਦੇ ਸੀਗੇ।
ਹੂੰ ਹੂੰ। ਤੇ ਹੁਣ ਕਿ ਦੇ ਪੁਲਿਸ ਨੂੰ?
ਹਾਂ, ਦੇ ਤੇ ਜੀ ਦੋ, ਆਪਣਾ ਦੋ ਦੇ ਤੇ ਤੇ ਇੱਕ ਫਰਾਰ ਹੋ ਗਿਆ, ਤੇ ਜੋ ਕਿ ਨਿਰਮਲ ਸਿੰਘ ਜੀ ਨੇ ਫੜੇ ਹੈ ਤੇ ਪਰਮਜੀਤ ਸਿੰਘ ਜੋ ਟ੍ਰੈਫਿਕ ਇੰਚਾਰਜ ਆਪਣਾ ਟ੍ਰੈਫਿਕ ਉੱਥੇ ਲੱਗੇ ਹੋਏ ਦੁਖਨਿਵਾਰਨ ਸਾਹਿਬ ਕੋਲ।
ਤੁਹਾਡੇ ਕੋਈ ਨੁਕਸਾਨ ਵਗੈਰਾ ਹੋਇਆ?
ਹਾਂਜੀ, ਮੈਂ
ਤੁਹਾਡੇ ਕੋਈ
ਤੁਹਾਡਾ ਕੋਈ ਨੁਕਸਾਨ?
ਐਕਟਿਵਾ 'ਚ ਮਾਰਿਆ ਜੀ ਉਹਨਾਂ ਨੇ।
ਤੁਹਾਡੇ ਜੀ?
ਇਹਨਾਂ ਦੇ ਐਕਟਿਵਾ 'ਚ ਮਾਰਿਆ ਸਰ।
ਹਾਂਜੀ ਹਾਂਜੀ।
ਦੇਖੋ ਇਸ।
ਹਾਂਜੀ।
ਤੇ ਉਹਨਾਂ ਦੇ ਵੀ ਬ- ਨਿਰਮਲ ਸਿੰਘ ਜੀ ਆ ਗਏ ਸੀ ਮੌਕੇ ਤੇ, ਉਹਨਾਂ ਨੇ ਫੜਿਆ, ਅ, ਫੜ ਕੇ ਉਹਨਾਂ ਨੇ ਅੰਦਰ ਉੱਥੇ ਆਪਣੇ ਟ੍ਰੈਫਿਕ ਦਫ਼ਤਰ ਦੇ ਉਹਦੇ 'ਚ ਰੱਖਿਆ ਬਕਾਇਦਾ।
ਹੁਣ ਕਿੱਦਾਂ ਦੀ ਕਾਰਵਾਈ ਚਾਹੁੰਦੇ?
ਕਾਰਵਾਈ ਇਹ, ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਵੀ ਕੱਲ੍ਹ ਨੂੰ ਕਿਸੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਆ, ਉੱਥੇ ਸੰਗਤਾਂ ਵੀ ਜਾ ਰਹੀਆਂ ਸੀ, ਉਹਨਾਂ ਤੇ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਉਹਨਾਂ ਦਾ ਬਚਾਅ ਵਾਸਤੇ ਮੈਂਨੇ ਆਵਾਜ਼ਾਂ ਮਾਰੀਆਂ ਵੀ ਸਾਈਡ ਤੇ ਹੋ ਜਾਓ, ਸੰਗਤਾਂ ਵੀ ਜਾ ਰਹੀਆਂ ਸੀ ਉਸ ਟਾਈਮ।
ਕਿੰਨੀ ਕੁ ਉਮਰ ਹੋਣੀ ਨੇ ਜਿਹੜੇ ਗੱਡੀ ਚਲਾ ਰਹੇ ਸੀਗੇ?
ਇਹਨਾਂ ਦੀ ਉਮਰ ਵੀਹ ਇੱਕੀ ਸਾਲ ਹੋਣੀ, ਅਠਾਰਾਂ ਵੀਹ ਸਾਲ ਇੰਨੀ ਕੁ ਉਮਰ ਹੋਣੀ।
ਕਰ ਲਿਆ ਕਰ ਲਿਆ ਬਸ ਠੀਕ ਹੈ। ਹਾਂਜੀ ਸਰ, ਦੱਸ ਦਿਓ ਕੀ ਮੈਟਰ, ਕੀ ਕੰਪਲੇਂਟ?
ਹੋਇਆ।
ਹਾਂਜੀ ਸਰ, ਦੱਸ ਦਿਓ ਕੀ ਮੈਟਰ ਸੀ, ਕਿਹੜੀ ਕੰਪਲੇਂਟ ਤੁਹਾਡੇ ਕੋਲ ਆਈ ਹੈ, ਜਿਹੜਾ ਵਾਕਿਆ ਹੋਇਆ ਗੱਡੀ ਵਾਲਾ ਕੌਣ ਸੀਗੇ?
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜੀ, ਕੋਈ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਮੁਲਾਜ਼ਮ ਵੱਲੋਂ ਖੰਡਾ ਚੌਂਕ ਦੇ ਕੋਲ ਰੋਕਿਆ ਗਿਆ ਸੀ। ਜੋ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਈ ਜਗ੍ਹਾ ਤੇ ਐਕਸੀਡੈਂਟ ਕੀਤਾ। ਤੇ
ਕਾਰਨ ਕੀ ਹੋਇਆ?
ਇਹਨਾਂ ਨੇ ਨਸ਼ਾ ਵਗੈਰਾ ਕੀਤਾ ਸੀ ਭਾਈ, ਨਸ਼ਾ ਵਗੈਰਾ ਕੀਤਾ ਸੀ?
ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ, ਉਹ ਤਾਂ ਫਰਾਰ ਹੈ ਫਿਲਹਾਲ ਇਸ ਟਾਈਮ। ਰਾਊਂਡ ਅਪ ਪਬਲਿਕ ਤੋਂ ਹੀ ਖਿਸਕ ਗਿਆ ਸੀ ਮੌਕੇ ਤੋਂ। ਤੇ ਇਹਦੇ 'ਚ ਅਸੀਂ ਜਿਹੜੇ ਕਾਰ 'ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਅਕਿਊਜ਼ਡ ਨੂੰ ਆਇਡੈਂਟੀਫਾਈ।
ਸਰ, ਕਿੰਨੇ ਲੋਕ ਮੌਜੂਦ ਸੀ ਗੱਡੀ ਤੇ?
ਜਿਹੜੀ ਹੁਣ ਤੱਕ ਗੱਲ ਸਾਹਮਣੇ ਆਈ, ਇਹ ਚਾਰ ਪੰਜ ਜਣੇ ਨੇ ਜੀ।
ਪਛਾਣ ਹੋਈ ਕਿੱਥੋਂ ਦੇ ਬੰਦੇ ਆ, ਕੌਣ ਹੈ?
ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਕਹਿੰਦਾ ਕਿ ਇੱਕ ਲੇਡੀਜ਼ ਵੀ ਸੀ ਇਹਦੇ ਨਾਲ, ਦਾਰੂ ਦੂਰੂ ਪੀ ਕੇ ਸੀ ਗੱਡੀਆਂ 'ਚ ਬੋਤਲਾਂ
ਤੁਹਾਨੂੰ ਦੱਸ ਰਿਹਾ, ਆਪਾਂ ਆਪਾਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਖੜੇ ਹਾਂ। ਇਸ ਚੀਜ਼ ਬਾਰੇ ਤਾਂ ਨਹੀਂ ਕਮੈਂਟ ਕਰ ਸਕਦੇ ਵੀ ਉਹਨਾਂ ਦਾਰੂ ਪੀਤੀ ਹੈ ਕਿ ਨਹੀਂ ਪੀਤੀ।
ਗੱਡੀ ਵਿੱਚ।
ਟੋਟਲ ਕਿੰਨੇ ਵਾਹੀਕਲ ਜਿਹੜੇ ਹੋਰ ਕਰਦੇ ਇੰਜਰਡ ਕਰਦੇ ਆਏ, ਕੋਈ ਆਏ ਤੁਹਾਡੇ ਕੋਲ ਕੰਪਲੇਂਟ ਵਗੈਰਾ ਹੋ ਰਹੀ ਹੈ ਤੁਹਾਡੇ ਕੋਲ?
ਪਬਲਿਕ ਦੇ ਦੱਸਣ ਮੁਤਾਬਕ ਕੀ ਹੈ ਜੀ, ਅਮ, ਇਹ ਕਾਫੀ ਦੇਰ ਇਹਨਾਂ ਨੇ ਸੜਕ ਤੇ ਐਵੇਂ ਇਹੋ ਜਿਹਾ ਹੁੱਲੜਬਾਜ਼ੀ ਕੀਤੀ ਹੈ। ਦੇਖ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ।